ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਜੀ ਆਪਣੇ YouTube channel ਤੇ। ਅੱਜ ਆਪਾਂ ਫੇਰ ਲੈ ਕੇ ਆਏ ਆ ਸਾਈਜ਼ 16 7 ਅਤੇ ਮਾਡਲ ਹੈਗਾ ਜੀ 2023, 23 ਦੇ ਲਾਸਟ ਮਾਡਲ ਦਾ ਟਰਾਲਾ ਹੈ ਜੀ। ਬਾਕੀ ਆਪਾਂ ਫਰੰਟ ਸਾਈਡ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਾਂ ਟਰਾਲੇ ਦੀ ਸਾਰੀ ਜਾਣਕਾਰੀ ਦੇਵਾਂਗੇ, ਏਰੀਆ, ਫੋਨ ਨੰਬਰ, ਐਡਰੈਸ ਸਾਰਾ ਕੁਝ ਦੱਸਾਂਗੇ ਤੇ ਟਰਾਲੇ ਦਾ ਮੁੱਲ ਵੀ ਦੱਸਿਆ ਜਾਵੇਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ। 10 ਇੰਚ ਦੀ ਚੈਸੀ ਆ, ਗੋਲ ਪੈਪ ਵਾਲਾ ਵਿੱਡ ਲੱਗਾ ਆ ਜੀ। ਫੁੱਲ ਹੈਵੀ ਸਪੋਰਟਾਂ ਲੱਗੀਆਂ ਹੋਈਆਂ ਸਰ੍ਹਾਣੇ ਨੂੰ ਅਤੇ ਸੇਲ ਦਾ ਮਾਲ ਲੱਗਿਆ ਹੈ ਜੀ। ਪੂਰੀ ਸੋਹਣੀ ਕੰਡੀਸ਼ਨ ਦੇ ਵਿੱਚ ਟਰਾਲਾ ਆ। ਚੌਵੇਂ ਸਾਈਡ ਹੁੱਕਾਂ ਲੱਗੀਆਂ ਹੋਈਆਂ ਜੀ। ਬਾਕੀ ਐਂਗਲ ਦੇਖ ਸਕਦੇ ਜੀ, ਚੌਂ ਥਾਵਾਂ ਤੋਂ ਐਂਗਲ ਡਬਲ ਆ। 10 ਇੰਚ ਦੀ ਚੈਸੀ ਆ ਤੇ ਸੇਲ ਦੇ ਐਂਗਲ ਲੱਗੇ ਹੋਏ ਆ ਥੱਲੇ। ਫੁੱਲ ਹੈਵੀ ਕੰਡੀਸ਼ਨ ਦੇ ਵਿੱਚ ਟਰਾਲਾ ਆ, ਮੰਜਾ ਮੁੰਜਾ ਲੱਗਾ ਆ ਜੀ। ਬਾਕੀ ਐਸ ਸਾਈਡ ਤੋਂ ਬਾਰੀ ਦੇਖ ਸਕਦੇ ਜੀ। ਫੁੱਲ ਹੈਵੀ ਕੈਂਚੀ ਲੱਗੀ ਹੋਈ ਆ, 10 ਇੰਚ ਦੀ ਚੈਸੀ ਆ। ਬਾਕੀ ਐਸ ਸਾਈਡ ਤੋਂ ਵੀ ਦੇਖ ਸਕਦੇ, ਬੱਤੇ ਡਬਲ ਆ ਜੀ। ਟਾਇਰਾਂ ਵਾਲੀ ਸਾਈਡ ਤੋਂ ਹਿੱਸਾ ਦੇਖ ਸਕਦੇ ਜੀ, ਰੇਲੀ ਹਿੱਸਾ ਆ ਅਤੇ ਚੈਸੀ ਦੇ ਵਿੱਚ ਫੁੱਲ ਹੈਵੀ ਪਲੇਟਾਂ ਭਰੀਆਂ ਹੋਈਆਂ ਜੀ। ਕੋਈ ਗੰਨੇ ਵਾਲਾ ਵੀਰ ਟਰਾਲਾ ਖਰੀਦ ਸਕਦਾ, ਆਲੂ ਵਾਲਾ ਵੀਰ ਵੀ ਟਰਾਲਾ ਖਰੀਦ ਸਕਦਾ ਆ। ਪੂਰੀ ਸੋਹਣੀ ਕੰਡੀਸ਼ਨ ਦੇ ਵਿੱਚ ਟਰਾਲਾ ਆ, ਹੈਵੀ ਮਾਲ ਦੇ ਵਿੱਚ। ਜੌਂਡੀਅਰ ਕਲਰ ਆ ਜੀ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਬੇਦਾਗ ਟਾਇਰ ਆ, ਮੈਟ ਲੱਗੇ ਹੋਏ ਆ ਜੀ। ਚਰਖੜੀ ਲੱਗੀ ਹੋਈ ਆ ਰੱਸੇ ਵਾਲੀ, ਦੋਨੋਂ ਸਾਈਡ ਹੈਵੀ ਹੁੱਕਾਂ ਲੱਗੀਆਂ ਹੋਈਆਂ ਵਾ ਤੇ ਡਾਲੇ ਵਾਲੀ ਪੱਤਰੀਆਂ ਲੱਗੀਆਂ ਹੋਈਆਂ ਵਾ। ਬੈਕ ਸਾਈਡ ਤੋਂ ਡਾਲਾ ਦੇਖ ਸਕਦੇ ਜੀ, ਮੋਹਨ ਸਿੰਘ ਐਂਡ ਕੰਪਨੀ ਦਾ ਟਰਾਲਾ ਬਣਿਆ ਹੋਇਆ ਜੀ। ਤਿੰਨ ਹੁੱਕਾਂ ਵਾਲਾ ਟਰਾਲਾ ਆ। ਫਰਸ਼ ਬਿਲਕੁਲ ਸਾਫ਼ ਆ ਤੇ ਮੋਟਾ ਫਰਸ਼ ਲੱਗਿਆ ਹੋਇਆ ਜੀ। ਬਾਕੀ ਐਸ ਸਾਈਡ ਤੋਂ ਟਰਾਲਾ ਦੇਖ ਸਕਦੇ, ਕਲੀਅਰ ਵੀਡੀਓ ਦੇਖ ਸਕਦੇ ਜੀ। ਫੁੱਲ ਹੈਵੀ ਟਰਾਲਾ, ਐਸ ਸਾਈਡ ਵੀ ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਜੀ। ਬਾਕੀ ਵਿੱਡ ਦੇਖ ਸਕਦੇ ਜੀ, ਹੈਵੀ ਸਪੋਰਟ ਵਾਲਾ ਵਿੱਡ ਲੱਗਾ ਹੋਇਆ ਜੀ। ਦੋਨੋਂ ਸਾਈਡ ਮੈਟ ਲੱਗੇ ਹੋਏ ਟਾਇਰਾਂ ਵਾਲੇ। ਚੈਸੀ ਦੇ ਐਂਗਲ ਥੱਲੇ ਸਪੋਰਟਾਂ ਲੱਗੀਆਂ ਹੋਈਆਂ ਵਾ। ਚੌਂ ਥਾਵਾਂ ਤੋਂ ਬੱਤੇ ਡਬਲ ਆ ਜੀ। ਐਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਸਾਫ ਸੁਥਰੇ ਟਾਇਰ ਆ। 10 ਨਟਾ ਹੱਬ ਆ। ਫੁੱਲ ਐਸੈਸਰੀ ਦੇ ਨਾਲ ਟਰਾਲਾ ਹੈ ਜੀ। ਬਾਕੀ ਐਸ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੀ।
ਵੀਰੋ, ਸਾਈਜ਼ 16 7 ਅਤੇ ਟਾਟਾ ਸੇਲ ਦੇ ਵਿੱਚ ਟਰਾਲਾ ਬਣਿਆ ਹੋਇਆ ਵਾ। 10 ਇੰਚ ਦੀ ਚੈਸੀ ਆ, 10 ਇੰਚ ਦੀ ਚੈਸੀ ਆ ਤੇ ਕੈਂਚੀ ਲੱਗੀ ਹੋਈ ਆ ਜੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ, ਪੂਰਾ ਸੋਹਣਾ ਟਰਾਲਾ ਆ ਜੀ। ਮੱਛੀ ਹੁੱਕ ਦੇ ਵਿੱਚ ਟਰਾਲਾ ਆ, ਗੋਲ ਪੈਂਪ ਵਾਲਾ ਵਿੱਡ ਲੱਗਿਆ ਆ ਜੀ ਅਤੇ ਟਾਟਾ ਸੇਲ ਦੇ ਮਟੀਰੀਅਲ 'ਚ ਟਰਾਲਾ ਬਣਿਆ ਹੋਇਆ ਜੀ। 23 ਦੇ ਲਾਸਟ ਮਾਡਲ ਦਾ ਟਰਾਲਾ ਆ, ਬਿਲਕੁਲ ਸੋਹਣਾ ਟਰਾਲਾ ਆ। 10 ਇੰਚ ਦੀ ਚੈਸੀ ਅਤੇ ਚੌਵੇਂ ਸਾਈਡ ਹੁੱਕਾਂ ਲੱਗੀਆਂ ਹੋਈਆਂ ਟੋਚਨ ਵਾਲੀਆਂ। ਟਾਇਰਾਂ ਦੀ ਕੰਡੀਸ਼ਨ 50 ਤੋਂ 60 ਪੈਸੇ ਪੱਕੇ ਟਾਇਰ ਆ ਤੇ ਚੈਸੀ ਦੇ ਵਿੱਚ ਪਲੇਟਾਂ ਭਰੀਆਂ ਹੋਈਆਂ ਜੀ। ਜੇ ਕਿਸੇ ਵੀਰ ਨੇ, ਗੰਨੇ ਵਾਲੇ ਵੀਰ ਨੇ ਜਾਂ ਆਲੂ ਵਾਲੇ ਵੀਰ ਨੇ ਟਰਾਲਾ ਖਰੀਦਣਾ ਹੋਵੇ ਤੇ ਇਹ ਟਰਾਲਾ ਬਹੁਤ ਹੀ ਬੈਸਟ ਆ। ਤੇ ਏਰੀਆ ਹੈਗਾ ਜੀ ਤਰਨਤਾਰਨ ਅਤੇ ਟਰਾਲੇ ਦਾ ਮੁੱਲ ਹੈਗਾ ਜੀ 2,85,000। ਬਾਕੀ ਮੌਕੇ 'ਤੇ ਥੋੜ੍ਹਾ ਬਹੁਤ ਮਾਣ ਤਾਣ ਹੋ ਜਾਊਗਾ ਜੀ। ਨੰਬਰ ਕਰ ਲਿਓ ਨੋਟ, 99680 20451, 99680 20451। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਇੱਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਧੰਨਵਾਦ।